ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਜੇਕਰ ਗਰਮੀ ਦੀ ਵਜ੍ਹਾ ਨਾਲ ਬੁਖਾਰ ਹੋ ਗਿਆ ਹੈ ਤਾਂ ਕੱਦੂ ਨੂੰ ਕੱਟ ਕੇ ਪੈਰਾਂ ਦੀਆਂ ਤਲੀਆਂ ਉੱਪਰ ਮਾਲਿਸ਼ ਕਰੋ, ਬੁਖਾਰ ਉਤਰ ਜਾਵੇਗਾ। ਨੰਬਰ 2, ਰੋਜ਼ਾਨਾ ਥੋੜ੍ਹੀ ਦੇਰ ਤੱਕ ਉਂਗਲਾਂ ਦੇ ਨਹੁੰਆਂ ਨੂੰ ਆਪਸ ਵਿੱਚ ਰਗੜਨ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਨੰਬਰ 3, ਹਫ਼ਤੇ ਵਿੱਚ ਇੱਕ ਵਾਰ ਆਪਣੇ ਸਰੀਰ ਦੀ 15 ਤੋਂ 20 ਮਿੰਟ ਮਾਲਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਨੰਬਰ 4, ਨਮਕੀਨ ਪਾਣੀ ਪੀਣ ਵਾਲੇ ਇਨਸਾਨ ਦੇ ਕਦੇ ਵੀ ਗਲਾ ਖਰਾਬ ਨਹੀਂ ਹੁੰਦਾ। ਨੰਬਰ 5, ਰਾਤ ਦੇ ਸਮੇਂ ਜ਼ਿਆਦਾ ਪਾਣੀ ਨਹੀਂ ਪੀਣਾ ਚਾਹੀਦਾ। ਇਸ ਨਾਲ ਸਾਡੀ ਸਰੀਰਕ ਤਾਕਤ ਵਿੱਚ ਕਮੀ ਆ ਜਾਂਦੀ ਹੈ। ਇਸ ਦੇ ਨਾਲ ਵਾਰ-ਵਾਰ ਪਿਸ਼ਾਬ ਆਉਣ ਦੀ ਦਿੱਕਤ ਵੀ ਹੋ ਸਕਦੀ ਹੈ। ਨੰਬਰ 6, ਸਵੇਰੇ ਉੱਠ ਕੇ ਖਜੂਰਾਂ ਦੁੱਧ ਨਾਲ ਖਾ ਲਓ। ਇਸ ਤਰ੍ਹਾਂ ਕਰਨ ਨਾਲ ਦਿਲ ਦੀਆਂ ਸਾਰੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਨੰਬਰ 7, ਜੇਕਰ ਤੁਹਾਨੂੰ ਗੈਸ ਦੀ ਦਿੱਕਤ ਰਹਿੰਦੀ ਹੈ ਤਾਂ ਤੁਸੀਂ ਪੈਦਲ ਚੱਲਿਆ ਕਰੋ। ਇਸ ਤਰ੍ਹਾਂ ਕਰਨ ਨਾਲ ਗੈਸ ਦੀ ਦਿੱਕਤ ਦੂਰ ਹੋ ਜਾਵੇਗੀ। ਨੰਬਰ 8, ਖੁਰਕ ਵਾਲੀ ਜਗ੍ਹਾ 'ਤੇ ਪਿਆਜ਼ ਦੀ ਰਸ ਦੀ ਮਾਲਿਸ਼ ਕੀਤੀ ਜਾਵੇ ਤਾਂ ਖੁਰਕ ਦੂਰ ਹੋ ਜਾਵੇਗੀ। ਨੰਬਰ 9, ਪੱਖੇ ਜਾਂ ਫਿਰ ਏਸੀ ਵਿੱਚ ਸੌਣ ਨਾਲ ਮੋਟਾਪਾ ਬਹੁਤ ਜਲਦੀ ਵੱਧ ਜਾਂਦਾ ਹੈ। ਨੰਬਰ 10, ਕਾਲੀ ਮਿਰਚ ਦੇ ਦੋ ਦਾਣੇ ਰੋਜ਼ਾਨਾ ਚਬਾਉਣ ਨਾਲ ਕਬਜ਼ ਦੀ ਦਿੱਕਤ ਦੀ ਸ਼ਿਕਾਇਤ ਨਹੀਂ ਹੁੰਦੀ। ਨੰਬਰ 11, ਜੋ ਔਰਤਾਂ ਨਹਾਉਣ ਦੇ ਪਾਣੀ ਵਿੱਚ ਨਿੰਬੂ ਮਿਲਾ ਕੇ ਨਹਾਉਂਦੀਆਂ ਹਨ, ਉਹਨਾਂ ਨੂੰ ਜਲਦੀ ਸਕਿਨ ਦੀ ਕੋਈ ਸਮੱਸਿਆ ਨਹੀਂ ਆਉਂਦੀ ਤੇ ਉਹਨਾਂ ਦੀ ਤਵਚਾ ਵੀ ਮੁਲਾਇਮ ਤੇ ਚਮਕਦਾਰ ਹੋ ਜਾਂਦੀ ਹੈ। ਨੰਬਰ 12, ਬੁਖਾਰ ਘੱਟ ਹੋਣ ਦਾ ਨਾਂ ਨਹੀਂ ਲੈ ਰਿਹਾ ਤਾਂ ਚੌਲਾਂ ਦਾ ਉਬਲਿਆ ਹੋਇਆ ਪਾਣੀ ਪੀ ਲਓ, ਹੌਲੀ-ਹੌਲੀ ਬੁਖਾਰ ਘੱਟ ਹੋਣਾ ਸ਼ੁਰੂ ਹੋ ਜਾਵੇਗਾ। ਨੰਬਰ 13, ਜੋ ਔਰਤਾਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਨਹਾ ਲੈਂਦੀਆਂ ਹਨ, ਉਹਨਾਂ ਦੀ ਸਕਿਨ ਹਮੇਸ਼ਾ ਹੀ ਚਮਕਦਾਰ ਹੋ ਜਾਂਦੀ ਹੈ ਅਤੇ ਬਿਮਾਰੀਆਂ ਵੀ ਉਹਨਾਂ ਤੋਂ ਕੋਹਾਂ ਦੂਰ ਰਹਿੰਦੀਆਂ ਹਨ। ਨੰਬਰ 14, ਜੋ ਲੋਕ ਖੀਰਾ ਜ਼ਿਆਦਾ ਖਾਂਦੇ ਹਨ, ਉਹਨਾਂ ਨੂੰ ਕਦੇ ਵੀ ਸਾਹ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 15, ਜੇਕਰ ਤੁਸੀਂ ਚੁਕੰਦਰ ਦਾ ਛਿਲਕਾ ਆਪਣੇ ਚਿਹਰੇ ਉੱਪਰ ਲਗਾ ਕੇ ਆਪਣੇ ਚਿਹਰੇ ਲਈ ਤੇ ਉੱਪਰ ਕੁਝ ਦੇਰ ਲਈ ਮਾਲਿਸ਼ ਕਰਦੇ ਹੋ ਤਾਂ ਤੁਹਾਨੂੰ ਜ਼ਿੰਦਗੀ ਭਰ ਕੋਈ ਵੀ ਕਰੀਮ ਲਗਾਉਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਇਸ ਨਾਲ ਚਿਹਰੇ ਦੀ ਗੁਲਾਬੀ ਨਿਖਾਰ ਆ ਜਾਂਦਾ ਹੈ। ਨੰਬਰ 16, ਨਾਰੀਅਲ ਤੇ ਚੁਕੰਦਰ ਖਾਣ ਨਾਲ ਹੱਡੀਆਂ ਤੇ ਜੋੜਾਂ ਨੂੰ ਤਾਕਤ ਮਿਲਦੀ ਹੈ। ਨੰਬਰ 17, ਜੇਕਰ ਤੁਸੀਂ ਆਪਣੇ ਦਿਲ ਨੂੰ ਹਮੇਸ਼ਾ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਕਦੇ ਵੀ ਨਕਾਰਾਤਮਕ ਸੋਚ ਨਾ ਰੱਖੋ, ਹਮੇਸ਼ਾ ਸਕਾਰਾਤਮਕ ਸੋਚੋ। ਨੰਬਰ 18, ਜਿਹੜੇ ਪੌਦੇ ਸੁੱਕ ਜਾਂਦੇ ਹਨ ਜਾਂ ਫਿਰ ਮੁਰਝਾ ਜਾਂਦੇ ਹਨ, ਉਹਨਾਂ ਦੀਆਂ ਜੜ੍ਹਾਂ ਵਿੱਚ ਲੱਸੀ ਪਾਓ, ਪੌਦਾ ਇੱਕ ਵਾਰ ਫਿਰ ਹਰਾ ਭਰਾ ਹੋ ਜਾਵੇਗਾ। ਨੰਬਰ 19, ਜੇਕਰ ਤੁਹਾਨੂੰ ਬਵਾਸੀਰ ਦੀ ਸਮੱਸਿਆ ਹੈ ਤਾਂ ਤਾਜ਼ਾ ਦੁੱਧ ਦੀ ਪੈਰਾਂ ਉੱਪਰ ਮਾਲਿਸ਼ ਕਰੋ। ਇਸ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲੇਗਾ। ਨੰਬਰ 20, ਔਰਤਾਂ ਵਿੱਚ ਜੇਕਰ ਖੂਨ ਦੀ ਕਮੀ ਹੋਵੇ ਤਾਂ ਰਾਤ ਨੂੰ 3 ਖਜੂਰਾਂ ਪਾਣੀ ਵਿੱਚ ਭਿਓ ਦਿਓ ਅਤੇ ਅਗਲੇ ਦਿਨ ਸਵੇਰੇ ਖਾਲੀ ਪੇਟ ਇਹ ਪਾਣੀ ਪੀ ਲਓ ਅਤੇ ਖਜੂਰਾਂ ਖਾ ਲਓ, ਔਰਤਾਂ ਵਿੱਚ ਖੂਨ ਦੀ ਕਮੀ ਦੂਰ ਹੋ ਜਾਵੇਗੀ। ਨੰਬਰ 21, ਸਿਹਤਮੰਦ ਰਹਿਣ ਲਈ ਹਮੇਸ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋ। ਨੰਬਰ 22, ਜੇਕਰ ਤੁਹਾਡੇ ਸਰੀਰ ਸੁੰਨ ਹੋ ਜਾਂਦਾ ਹੈ ਤਾਂ ਤੁਸੀਂ ਪਪੀਤੇ ਦੇ ਬੀਜਾਂ ਨੂੰ ਪੀਸ ਕੇ ਸਰ੍ਹੋਂ ਦੇ ਤੇਲ ਵਿੱਚ ਮਿਲਾ ਕੇ ਸੁੰਨ ਵਾਲੀ ਜਗ੍ਹਾ 'ਤੇ ਮਾਲਿਸ਼ ਕਰੋ। ਇਸ ਨਾਲ ਸੁੰਨਾਪਨ ਦੂਰ ਹੋ ਜਾਵੇਗਾ। ਨੰਬਰ 23,
ਜੇਕਰ ਤੁਹਾਨੂੰ ਜੋੜਾਂ ਦਾ ਦਰਦ ਪਰੇਸ਼ਾਨ ਕਰ ਰਿਹਾ ਹੈ ਤਾਂ ਤੁਸੀਂ ਅਲਸੀ ਦੇ ਬੀਜਾਂ ਦੇ ਨਾਲ ਅਖਰੋਟ ਖਾ ਸਕਦੇ ਹੋ। ਇਸ ਨਾਲ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਨੰਬਰ 24, ਖਾਣੇ ਦੀਆਂ ਚੀਜ਼ਾਂ ਕਦੇ ਵੀ ਉੱਪਰ ਦੀ ਨਮਕ ਨਾ ਛਿੜਕਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਬਲੱਡ ਪ੍ਰੈਸ਼ਰ ਅਤੇ ਵਜ਼ਨ ਦੋਵਾਂ ਵਧਣ ਲੱਗ ਜਾਂਦੇ ਹਨ। ਨੰਬਰ 25, ਜੇਕਰ ਤੁਹਾਡੀ ਉਮਰ 40 ਦੇ ਕਰੀਬ ਹੋ ਗਈ ਹੈ ਤਾਂ ਤੁਹਾਨੂੰ ਚੁਕੰਦਰ ਦਾ ਸੇਵਨ ਜ਼ਰੂਰੀ ਕਰਨਾ ਚਾਹੀਦਾ ਹੈ। ਨੰਬਰ 26, ਜੇਕਰ ਤੁਹਾਨੂੰ ਕੇਲਾ ਖਾਣ ਨਾਲ ਕਬਜ਼ ਦੀ ਦਿੱਕਤ ਹੋ ਜਾਂਦੀ ਹੈ ਤਾਂ ਕੇਲੇ ਉੱਪਰ ਕਾਲਾ ਨਮਕ ਜਾਂ ਫਿਰ ਕਾਲੀ ਮਿਰਚ ਲਗਾ ਕੇ ਖਾਓ। ਇਸ ਤਰ੍ਹਾਂ ਕਰਨ ਨਾਲ ਕਬਜ਼ ਦੀ ਦਿੱਕਤ ਦੂਰ ਹੋ ਜਾਵੇਗੀ। ਨੰਬਰ 27, ਜੇਕਰ ਤੁਹਾਨੂੰ ਸਾਹ ਨਾਲ ਸੰਬੰਧੀ ਸਮੱਸਿਆ ਹੈ ਤਾਂ ਸਫੇਦ ਪੇਠੇ ਦਾ ਸੇਵਨ ਕਰਨ ਨਾਲ ਤੁਹਾਨੂੰ ਬਹੁਤ ਆਰਾਮ ਮਿਲੇਗਾ। ਨੰਬਰ 28, ਜੋ ਲੋਕ ਸ਼ੱਕਰਕੰਦੀ ਜ਼ਿਆਦਾ ਖਾਂਦੇ ਹਨ, ਉਹਨਾਂ ਦੇ ਵਾਲ ਕਦੇ ਵੀ ਚਿੱਟੇ ਨਹੀਂ ਹੁੰਦੇ। ਨੰਬਰ 29, ਜੇਕਰ ਜ਼ੁਕਾਮ ਦੇ ਕਾਰਨ ਸਿਰ ਦਰਦ ਹੋ ਰਿਹਾ ਹੈ ਤਾਂ ਗਰਮ ਪਾਣੀ ਵਿੱਚ ਨਮਕ ਮਿਲਾ ਕੇ ਪੈਰ ਧੋਣ ਨਾਲ ਸਿਰ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 30, ਪਸੰਦ ਉਸ ਨੂੰ ਕਰੋ ਜੋ ਤੁਹਾਡੇ ਲਈ ਬਦਲਾਅ ਲਿਆਵੇ, ਨਹੀਂ ਤਾਂ ਪ੍ਰਭਾਵਿਤ ਤਾਂ ਮਦਾਰੀ ਵੀ ਕਰ ਜਾਂਦੇ ਨੇ। ਨੰਬਰ 31, ਜੋ ਬੱਚੇ ਰਾਤ ਵੇਲੇ ਪਿਸ਼ਾਬ ਕਰਦੇ ਹਨ, ਉਹਨਾਂ ਨੂੰ ਛੁਹਾਰੇ ਵਾਲਾ ਦੁੱਧ ਉਬਾਲ ਕੇ ਪਿਲਾਉਣਾ ਚਾਹੀਦਾ ਹੈ। ਇਸ ਨਾਲ ਰਾਤ ਵੇਲੇ ਪਿਸ਼ਾਬ ਘੱਟ ਆਉਂਦਾ ਹੈ। ਨੰਬਰ 32,
ਜੇਕਰ ਕਿਸੇ ਤੋਂ ਕੋਈ ਗਲਤੀ ਹੁੰਦੀ ਹੈ ਤੇ ਉਸਦੀ ਉਸ ਗਲਤੀ ਲਈ ਤੁਸੀਂ ਉਸ ਨੂੰ ਮਾਫ਼ ਨਹੀਂ ਕਰਦੇ ਤਾਂ ਦਰਵਾਜ਼ਾ ਬੰਦ ਕਰ ਲਵੋਗੇ ਤਾਂ ਯਾਦ ਰੱਖਿਓ, ਸੱਚ ਤਾਂ ਬਾਹਰ ਹੀ ਰਹਿ ਜਾਵੇਗਾ। ਨੰਬਰ 33, ਜ਼ਿਆਦਾ ਦੇਰ ਤੱਕ ਰੱਖਿਆ ਹੋਇਆ ਜੂਸ ਕੌੜਾ ਹੋ ਜਾਂਦਾ ਹੈ, ਜੋ ਕਿ ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੋ ਜਾਂਦਾ ਹੈ। ਇਸ ਲਈ ਉਸ ਨੂੰ ਤਾਜ਼ਾ ਬਣਾ ਕੇ ਤਾਜ਼ਾ ਹੀ ਪੀਤਾ ਜਾਵੇ ਤਾਂ ਵਧੀਆ ਹੈ। ਨੰਬਰ 34।
ਪੂਰੀ ਜ਼ਿੰਦਗੀ ਅਤਰ ਲਗਾ ਕੇ ਮਰ ਜਾਓ, ਫਿਰ ਵੀ ਤੁਹਾਡੀ ਰਾਖ ਵਿੱਚੋਂ ਖੁਸ਼ਬੂ ਨਹੀਂ ਆਵੇਗੀ। ਤਾਂ ਕਿਉਂ ਨਾ ਆਪਣੇ ਲਈ ਇਸ ਜੀਵਨ ਵਿੱਚ ਚੰਗੇ ਕਰਮਾਂ ਦਾ ਅਤਰ ਲਗਾ ਲਈਏ, ਤਾਂ ਕਿ ਮਰਨ ਤੋਂ ਬਾਅਦ ਵੀ ਸਾਡੀ ਰਾਖ ਵਿੱਚੋਂ ਕਰਮਾਂ ਦੀ ਖੁਸ਼ਬੂ ਆਉਂਦੀ ਰਹੇ। ਨੰਬਰ 35, ਕੋਲਡ ਡਰਿੰਕ, ਕਾਫੀ ਤੇ ਚਾਹ ਦਾ ਜ਼ਿਆਦਾ ਸੇਵਨ ਨਹੀਂ ਕਰਨਾ ਚਾਹੀਦਾ। ਇਹ ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੁੰਦਾ ਹੈ। ਨੰਬਰ 36, ਸਿਆਸਤ ਵੀ ਆਪਣੀ ਆਵਾਜ਼ ਹੁੰਦੀ ਹੈ ਤੇ ਜੋ ਕਲਮ ਜਾਂ ਜੀਭ ਦੀ ਵਰਤੋਂ ਕੀਤੀ ਜਾਵੇ ਬਿਨਾਂ ਵੀ ਲੋਕਾਂ ਦੀ ਜ਼ਮੀਰ ਨੂੰ ਛੂਹ ਲੈਂਦੀ ਹੈ। ਨੰਬਰ 37, ਕਣਕ ਦੇ ਆਟੇ ਅਤੇ ਛੋਲਿਆਂ ਦੀਆਂ ਰੋਟੀਆਂ ਬਣਾਓ, ਇਸ ਲਈ ਇਹ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਰਹਿੰਦੀਆਂ ਹਨ। ਨੰਬਰ 38, ਜੇਕਰ ਮਿੱਤਰਤਾ ਤੁਹਾਡੀ ਕਮਜ਼ੋਰੀ ਹੈ ਤਾਂ ਯਾਦ ਰੱਖੋ ਕਿ ਤੁਸੀਂ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਲੋਕਾਂ ਵਿੱਚੋਂ ਇੱਕ ਹੋ। ਨੰਬਰ 39, 2 ਚਮਚੇ ਸ਼ਹਿਦ ਨੂੰ ਇੱਕ ਕੱਪ ਪਾਣੀ ਵਿੱਚ ਮਿਲਾ ਕੇ ਸਵੇਰੇ ਸ਼ਾਮ ਪਾਣ ਨਾਲ ਪੁਰਾਣੇ ਤੋਂ ਪੁਰਾਣਾ ਖਾਂਸੀ ਜ਼ੁਕਾਮ ਠੀਕ ਹੋ ਜਾਂਦਾ ਹੈ। ਨੰਬਰ 40, ਪ੍ਰੀਖਿਆ ਹਮੇਸ਼ਾ ਇਕੱਲਿਆਂ ਤੋਂ ਹੀ ਲਈ ਜਾਂਦੀ ਹੈ, ਪਰ ਉਸ ਦਾ ਨਤੀਜਾ ਸਾਰਿਆਂ ਦੇ ਸਾਹਮਣੇ ਆਉਂਦਾ ਹੈ। ਇਸ ਲਈ ਕੋਈ ਵੀ ਕਰਮ ਕਰਨ ਤੋਂ ਪਹਿਲਾਂ ਉਸ ਦੇ ਨਤੀਜਿਆਂ 'ਤੇ ਵਿਚਾਰ ਜ਼ਰੂਰ ਕਰੋ। ਨੰਬਰ 41, ਜਿਸ ਜਗ੍ਹਾ 'ਤੇ ਕੀੜੇ ਜ਼ਿਆਦਾ ਨਿਕਲ ਰਹੇ ਹਨ, ਤੁਸੀਂ ਉਸ ਖਜੂਰ ਦੀ ਗਿਟਕ ਰੱਖ ਦਿਓ, ਇਸ ਨਾਲ ਕੀੜੇ ਨਿਕਲਣੇ ਬੰਦ ਹੋ ਜਾਣਗੇ। ਨੰਬਰ 42, ਮੰਨਿਆ ਕਿ ਤੁਸੀਂ ਕਿਸੇ ਦੇ ਭਾਗ ਨਹੀਂ ਬਦਲ ਸਕਦੇ, ਪਰ ਚੰਗੀ ਪ੍ਰੇਰਨਾ ਦੇ ਕੇ ਕਿਸੇ ਨੂੰ ਕਿਸੇ ਸੇਧ ਦੇ ਜ਼ਰੂਰ ਸਕਦੇ ਹੋ। ਨੰਬਰ 43, ਗਲੇ ਦੀ ਖਰਾਸ਼ ਨੂੰ ਦੂਰ ਕਰਨ ਲਈ ਤੁਸੀਂ 2 ਤੋਂ 3 ਤੁਲਸੀ ਦੇ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਕੇ ਅਤੇ ਇਸ ਪਾਣੀ ਦੇ ਗਰਾਰੇ ਕਰੋ, ਗਲੇ ਦੀ ਖਰਾਸ਼ ਤੋਂ ਬਹੁਤ ਹੀ ਜਲਦੀ ਆਰਾਮ ਮਿਲੇਗਾ। ਨੰਬਰ 44, ਵੱਡੇ ਆਦਮੀ ਨਾਲੋਂ ਛੋਟੇਪਨ ਦਾ ਆਨੰਦ ਵੱਖਰਾ ਹੁੰਦਾ ਹੈ, ਕਿਉਂਕਿ ਸਮੁੰਦਰ 'ਚ ਮਿਲਣ ਤੋਂ ਪਹਿਲਾਂ ਹਰ ਨਦੀ ਦਾ ਪਾਣੀ ਮਿੱਠਾ ਹੁੰਦਾ ਹੈ। ਨੰਬਰ 45, ਆਮਲੇ ਦਾ ਮੁਰੱਬਾ ਖਾਣ ਨਾਲ ਸਰੀਰ ਵਿੱਚ ਕਦੇ ਵੀ ਮਿਲਾਵਟ ਦੀ ਸੌਰੀ ਵਿਟਾਮਿਨ ਸੀ ਦੀ ਕਮੀ ਨਹੀਂ ਹੁੰਦੀ। ਨੰਬਰ 46, ਇੱਕ ਇਮਾਨਦਾਰ ਵਿਅਕਤੀ ਨਾਲ ਕੀਤਾ ਗਿਆ ਧੋਖਾ ਤੁਹਾਡੀ ਤਬਾਹੀ ਦੇ ਦਰਵਾਜ਼ੇ ਖੋਲ੍ਹਦਾ ਹੈ, ਭਾਵੇਂ ਤੁਸੀਂ ਕਿੰਨੇ ਵੀ ਵੱਡੇ ਖਿਡਾਰੀ ਕਿਉਂ ਨਾ ਹੋ। ਨੰਬਰ 47, ਸਵੇਰ ਦੇ ਨਾਸ਼ਤੇ ਵਿੱਚ ਗਾਂ ਦੇ ਦੁੱਧ ਦਾ ਬਣਿਆ ਹੋਇਆ ਤਾਜ਼ਾ ਦਹੀਂ ਲਓ, ਇਸ ਨਾਲ ਤੁਹਾਡਾ ਪੇਟ ਹਮੇਸ਼ਾ ਠੀਕ ਹੀ ਰਹੇਗਾ। ਨੰਬਰ 48, ਹਮੇਸ਼ਾ ਯਾਦ ਰੱਖੋ ਕਿ ਜੋ ਵਿਅਕਤੀ ਤੁਹਾਡੇ ਨਾਲੋਂ ਦਿਲੋਂ ਗੱਲ ਕਰਦਾ ਹੈ, ਉਸ ਨਾਲ ਕਦੇ ਵੀ ਦਿਮਾਗ ਨਾਲ ਗੱਲ ਨਾ ਕਰੋ। ਨੰਬਰ 49, ਆਪਣੇ ਖਾਣੇ ਵਿੱਚ ਅਦਰਕ ਅਤੇ ਅਜਵਾਇਣ ਨੂੰ ਜ਼ਰੂਰ ਸ਼ਾਮਿਲ ਕਰੋ, ਇਸ ਨਾਲ ਸਰੀਰ ਦਾ ਕੋਈ ਵੀ ਦਰਦ ਅਤੇ ਗੈਸ ਦੀ ਦਿੱਕਤ ਕਦੇ ਵੀ ਨਹੀਂ ਹੋਵੇਗੀ। ਨੰਬਰ 50,
ਤੁਹਾਡੇ ਨਜ਼ਰੀਏ ਮੁਤਾਬਕ ਹੀ ਤੁਹਾਡੇ ਨਾਲ ਚੰਗਾ ਜਾਂ ਬੁਰਾ ਹੋਵੇਗਾ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਤਾਂ ਹੋ ਹੀ ਜਾਂਦੀਆਂ ਨੇ, ਇਸ ਲਈ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।